ਜਥੇਦਾਰ ਸਾਹਿਬ ਅੱਜ ਹੀ ਪਰਤੇ ਨੇ, ਦੇਰ ਰਾਤ ਜਾਂ ਅੱਜ ਸਵੇਰੇ ਹੀ ਪਰਤੇ ਨੇ, ਤੇ ਉਹ ਅਜੇ ਵਿਦੇਸ਼ੀ ਦੌਰੇ ਤੋਂ ਆਉਣ ਕਰਕੇ ਉਸ ਸਮੇਂ ਆਰਾਮ ਕਰ ਰਹੇ ਸੀ। ਕਹਿੰਦੇ ਜਦੋਂ ਧਾਮੀ ਦਾ ਅਸਤੀਫਾ ਆ ਗਿਆ, ਕਹਿਣ ਵਾਲੇ ਤਾਂ ਇਹ ਕਹਿੰਦੇ ਨੇ ਕਿ ਆਪਸ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ, ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਦੋਂ ਤੋਂ ਪਹਿਲਾਂ ਦੋ ਤਿੰਨ ਵਾਰ ਅਸਤੀਫੇ ਦੀ ਪੇਸ਼ਕਸ਼ ਲੈ ਕੇ ਸਾਹਮਣੇ ਆਏ ਸੀ, ਤਦ ਕਹਿੰਦੇ ਉਹਨਾਂ ਨੂੰ ਮਨਾ ਜਾਂ ਸਮਝਾ ਲਿਆ ਜਾਂਦਾ ਸੀ ਕਿ ਰਹਿਣ ਦਿਓ ਜੀ ਜਥੇਦਾਰ ਪ੍ਰਧਾਨ ਸਾਹਿਬ, ਅਜੇ ਨਾ ਦਿਓ ਅਸਤੀਫਾ, ਹੈਂ, ਤੁਹਾਡੇ ਤੋਂ ਸੇਵਾਵਾਂ ਦੀ ਜ਼ਰੂਰਤ ਹੈ, ਤੁਹਾਡੀ ਲੋੜ ਹੈ। ਤੇ ਪਰ ਕਹਿੰਦੇ ਇਸ ਵਾਰ ਉਹਨੂੰ ਲੱਗਿਆ ਕਿ ਜੇ ਮੈਂ ਫਿਰ ਕਿਸੇ ਨਾਲ ਗੱਲ ਸਾਂਝੀ ਕੀਤੀ, ਮੈਨੂੰ ਅਸਤੀਫਾ ਨਹੀਂ ਦੇਣ ਦੇਣਗੇ। ਤੇ ਹੁਣ ਉਹਨਾਂ ਦਾ ਅਸਤੀਫਾ ਆ ਗਿਆ ਆਖਰ। ਹੁਣ ਜਿੱਥੇ ਅਸਤੀਫਾ ਆ ਗਿਆ, ਉਹ ਤੋਂ ਬਾਅਦ ਸਵਾਲ ਪੈਦਾ ਹੋਇਆ ਕਿ ਹੁਣ ਅਸਤੀਫੇ ਤੋਂ ਬਾਅਦ ਅੱਗੇ ਕੀ? ਇੱਕ ਸਵਾਲ, ਕੀ ਗਿਆਨੀ ਰਘਬੀਰ ਸਿੰਘ ਵੀ ਸਵੇਰੇ ਅਸਤੀਫਾ ਦੇ ਦੇਣਗੇ? ਕੀ ਗਿਆਨੀ ਰਘਬੀਰ ਸਿੰਘ ਨੂੰ ਹੁਣ ਮਨਾ ਲਿਆ ਜਾਏਗਾ? ਕੀ ਗਿਆਨੀ ਰਘਬੀਰ ਸਿੰਘ ਕਹਿਣਗੇ ਕਿ ਠੀਕ ਹੈ ਭਾਈ, ਘੱਟੋ ਘੱਟ ਹੁਣ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨ ਲਓ, ਪਹਿਲਾਂ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਤੋਰੇ, ਹੁਣ ਧਾਮੀ ਸਾਹਿਬ ਨੂੰ ਅਸਤੀਫਾ ਦੇਣਾ ਪੈ ਗਿਆ। ਕੀ ਉਹ ਮੁੜ ਕੇ ਪੰਜ ਪਿਆਰਿਆਂ ਦੀ ਬੈਠਕ ਬੁਲਾ ਕੇ ਜਾਂਚ ਕਮੇਟੀ ਨੂੰ ਤਲਬ ਕਰਨਗੇ? ਕੀ ਉਹ ਸ਼੍ਰੋਮਣੀ ਕਮੇਟੀ ਦੀ ਉਸ ਪੂਰੀ ਟੀਮ ਨੂੰ ਤਲਬ ਕਰਨਗੇ ਜਿਨ੍ਹਾਂ ਨੇ ਫੈਸਲਾ ਲਿਆ ਗਿਆਨੀ ਹਰਪ੍ਰੀਤ ਸਿੰਘ ਨੂੰ ਤੋਰਨ ਵਾਲਾ? ਕੀ ਉਹ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਸੱਦਾ ਦੇਣਗੇ ਕਿ ਆਜੋ ਭਾਈ, ਤੁਸੀਂ ਆਜੋ, ਤੁਹਾਨੂੰ ਵੀ ਤਲਬ ਕਰਦੇ ਹਾਂ, ਤੁਸੀਂ ਕਿਉਂ ਨਹੀਂ ਸੱਤ ਮੈਂਬਰੀ ਕਮੇਟੀ? ਸੋ ਕੀ ਉਹ ਇਸ ਸਥਿਤੀ 'ਚ ਹੋਣਗੇ ਜਾਂ ਉਹ ਆਪਣਾ ਅਸਤੀਫਾ ਦੇ ਕੇ ਕਹਿਣਗੇ ਭਾਈ ਠੀਕ ਹੈ, ਜੇ ਤੁਸੀਂ ਮੰਨਣੀ ਓ ਨਹੀਂ ਤਾਂ ਮੇਰਾ ਵੀ ਅਸਤੀਫਾ ਹੈ? ਇਸ ਸਥਿਤੀ ਦੇ ਵਿੱਚ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਲੀਹ ਖਿੱਚ ਕੇ ਤੁਰ ਪਏ ਨੇ, ਉੱਥੇ ਅਜੇ ਵੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅਸਤੀਫਾ ਤਾਂ ਦੇਤਾ ਪ੍ਰਧਾਨਗੀ ਤੋਂ, ਪਰ ਉਹ ਅਜੇ ਵੀ ਉਹ ਪੂਰਾ ਸੱਚ ਕੀ ਬੋਲਣ ਤੋਂ ਝਿਜਕ ਰਹੇ ਨੇ। ਕਿ ਉਹ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ, ਕਿ ਉਹਨਾਂ ਦੇ ਉੱਤੇ ਪਾਇਆ ਗਿਆ ਦਬਾਅ ਵਾਲਾ ਮਾਮਲਾ ਉਹ ਲਾਂਭੇ ਰੱਖਣਾ ਚਾਹੁੰਦੇ ਨੇ, ਉਹ ਅਕਾਲੀ ਦਲ ਨਾਲ ਵਿਗਾੜ ਕੇ ਵੀ ਨਹੀਂ ਤੁਰਨਾ ਚਾਹੁੰਦੇ, ਉਹ ਅਹੁਦਾ ਵੀ ਛੱਡਣਾ ਚਾਹੁੰਦੇ ਨੇ, ਗੁਰੂ ਦੀ ਹਾਜ਼ਰੀ 'ਚ ਸੱਚੇ ਵੀ ਹੋਣਾ ਚਾਹੁੰਦੇ ਨੇ ਤੇ ਲੀਡਰਾਂ ਨਾਲ ਵੀ ਨਿਭਣਾ ਚਾਹੁੰਦੇ ਨੇ। ਕੀ ਇਦਾਂ ਦੋ ਚੀਜ਼ਾਂ ਹੋ ਪਾਉਣਗੀਆਂ ਹੁਣ? ਇੱਕ ਪਾਸੇ ਗਿਆਨੀ ਰਘਬੀਰ ਸਿੰਘ ਤੇ ਨਜ਼ਰ ਹੈ ਕਿ ਉਹ ਹੁਣ ਜਦੋਂ ਸਾਹਮਣੇ ਆਉਣਗੇ ਤਾਂ ਉਹਨਾਂ ਦੀ ਕੀ ਪ੍ਰਤੀਕਿਰਿਆ ਹੋਏਗੀ ਇਸ ਅਸਤੀਫੇ ਤੋਂ ਬਾਅਦ, ਤੇ ਉਹ ਹੁਣ ਕਿਸ ਭੂਮਿਕਾ 'ਚ ਹੋਣਗੇ? ਪੰਜ ਸਿੰਘ ਸਾਹਿਬਾਨ ਦੀ ਬੈਠਕ ਬੁਲਾਉਣਗੇ ਤੇ ਉਹ ਪੰਜ ਸਿੰਘ ਸਾਹਿਬਾਨਾਂ 'ਚ ਕੀ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰੀ ਬਹਾਲ ਕਰਨਗੇ, ਜਾਂ ਜਥੇਦਾਰ ਸਾਹਿਬ ਜੇ ਨਹੀਂ ਪਰਤਦੇ ਤਾਂ ਜਿਹੜੇ ਜਥੇਦਾਰ ਹੁਣ ਲਾਏ ਗਏ ਨੇ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਪ੍ਰਵਾਨ ਕਰਨਗੇ? ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਕੀ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਅਸਤੀਫਾ ਪ੍ਰਵਾਨ ਕਰੇਗੀ? ਜੇ ਉਹ ਇਸ ਅਸਤੀਫੇ ਨੂੰ ਪ੍ਰਵਾਨ ਨਹੀਂ ਕਰਦੀ ਤਾਂ ਰੱਦ ਕਰ ਦਿੰਦੀ ਹੈ, ਤਾਂ ਕੀ ਧਾਮੀ ਜੀ ਹੋਰੀਂ ਮੁੜ ਕੇ ਪ੍ਰਧਾਨਗੀ ਵਾਲਾ ਅਹੁਦਾ ਸੰਭਾਲਣਗੇ? ਕਹਿਣ ਵਾਲੇ ਕਹਿੰਦੇ ਹੁਣ ਨਹੀਂ ਉਹ ਪਰਤਦੇ, ਉਹ ਲਾਂਭੇ ਹੋ ਗਏ ਨੇ। ਜੇ ਉਹ ਨਹੀਂ ਪਰਤਦੇ ਫਿਰ ਨਵਾਂ ਪ੍ਰਧਾਨ ਕੀ ਬਾਦਲਾਂ ਦੇ ਕਿੱਸੇ ਚੋਂ, ਬਾਦਲਾਂ ਦੇ SMS ਚੋਂ ਜਾਂ ਬਾਦਲ ਪਰਿਵਾਰ ਦੇ WhatsApp ਰਾਹੀਂ ਭੇਜੇ ਗਏ ਸੁਨੇਹੇ ਚੋਂ ਨਿਕਲੇਗਾ?
ਕੀ ਮੁੜ ਕੇ ਆਮ ਇਜਲਾਸ ਬੁਲਾਇਆ ਜਾਏਗਾ? ਆਮ ਇਜਲਾਸ 'ਚ ਮੁੜ ਕੇ ਪ੍ਰਧਾਨਗੀ ਲਈ VOTING ਹੋਏਗੀ, ਚੋਣ ਹੋਏਗੀ, ਉਹ ਪ੍ਰਕਿਰਿਆ ਰਾਹੀਂ ਚੋਣ ਹੋਏਗੀ, ਜਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਹੈ ਉਹ ਆਪਣੇ ਪੱਧਰ ਤੇ ਬੈਠਕ ਕਰਕੇ ਅਸਤੀਫੇ ਨੂੰ ਜੇ ਪ੍ਰਵਾਨ ਕਰਦੀ ਹੈ ਤਾਂ ਸੀਨੀਅਰ ਵਾਈਸ ਪ੍ਰਧਾਨ ਨੂੰ ਐਕਟਿੰਗ ਪ੍ਰਧਾਨ ਵਜੋਂ ਸੇਵਾਵਾਂ ਦੇ ਦਿੱਤੀਆਂ ਜਾਣਗੀਆਂ ਤੇ ਇੱਕ ਮੈਂਬਰਾਂ ਚੋਂ ਇੱਕ ਮੈਂਬਰ ਨੂੰ ਇੱਧਰ ਪੂਰਾ ਕਰਕੇ ਆਪਣੀ ਟੀਮ ਪੂਰੀ ਕਰ ਲਈ ਜਾਏਗੀ। ਇਹ ਦੋ ਪ੍ਰਕਿਰਿਆਵਾਂ ਹੈਗੀਆਂ, ਕਹਿੰਦੇ ਇਹਦੇ ਰਾਹੀਂ ਅੱਗੇ ਵਧਿਆ ਜਾ ਸਕਦਾ। ਸ਼੍ਰੋਮਣੀ ਕਮੇਟੀ ਦੀ ਟੀਮ ਦੇ ਹਵਾਲੇ ਨਾਲ, ਪ੍ਰਧਾਨਗੀ ਦੇ ਹਵਾਲੇ ਤਾਂ ਇੰਜ ਅੱਗੇ ਵਧਿਆ ਜਾ ਸਕਦਾ। ਸਿੰਘ ਸਾਹਿਬ ਕਿਵੇਂ ਅੱਗੇ ਵਧਦੇ ਨੇ ਗਿਆਨੀ ਰਘਬੀਰ ਸਿੰਘ ਤੇ ਹੈ, ਪਰ ਅਕਾਲੀ ਦਲ ਅੱਗੇ ਕਿਵੇਂ ਵਧੇਗਾ? ਸ਼੍ਰੋਮਣੀ ਅਕਾਲੀ ਦਲ ਦੀ ਹੁਣ ਸਥਿਤੀ ਕੀ ਹੋਏਗੀ? ਉਹ ਇਸ ਸਥਿਤੀ ਚੋਂ ਨਿਕਲਣ ਲਈ ਹੁਣ ਕੀ ਕਰੇਗਾ? 2 ਤਰੀਕ ਨੂੰ ਉਸ ਨੂੰ ਜਿਸ ਤਰ੍ਹਾਂ ਦਾ ਰਾਹ ਅਕਾਲ ਤਖਤ ਸਾਹਿਬ ਤੋਂ ਦਿਖਿਆ ਸੀ, ਉਸ ਹਵਾਲੇ ਨਾਲ ਲੱਗਿਆ ਸੀ ਕੌਮ ਨੂੰ ਕਿ ਬਈ ਇਹ ਮੋਕਲਾ ਹੋ ਗਿਆ ਰਾਹ, ਇਹ ਅਕਾਲੀ ਦਲ ਲਈ ਹੁਣ ਪੈਂਡਾ ਤੈਅ ਕਰਨਾ ਆਸਾਨ ਹੋ ਗਿਆ, ਅਕਾਲੀ ਦਲ ਲਈ ਹੁਣ ਮੁੜ ਕੇ ਅਕਾਲੀ ਦਲ ਨੂੰ ਸੁਰਜੀਤ ਕਰਨ ਦਾ ਰਾਹ ਆਸਾਨ ਹੋ ਗਿਆ। ਪਰ ਧਾਰਮਿਕ ਮਾਨਤਾਵਾਂ ਤੋਂ ਬਾਅਦ ਰਾਜਨੀਤਿਕ ਪਹਿਲੂਆਂ ਨੂੰ ਮੰਨਣ ਤੋਂ ਜਿਵੇਂ ਇਨਕਾਰ ਕੀਤਾ, ਉਸ ਦਾ ਨਤੀਜਾ ਕਹਿੰਦੇ ਹੁਣ ਅਕਾਲੀ ਦਲ ਦੇ ਮੂਹਰੇ ਆ ਖਲੋਤਾ। ਖਿੱਦੋ ਖਿੱਲਰ ਗਈ ਹੈ ਜਨਾਬ, ਤਾਣੀ ਉਲਝ ਗਈ ਹੈ ਜਨਾਬ। ਜੇਕਰ ਕਿਸੇ ਨੂੰ ਇਹ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਲਈ ਹੁਣ ਕੰਮ ਆਸਾਨ ਹੋ ਰਿਹਾ ਕਿ ਠੀਕ ਹੈ ਵੀ ਹੁਣ ਪ੍ਰਧਾਨ ਹੋਰ ਆਪਣਾ ਹੱਥ ਠੋਕਾ ਲਾ ਲੈਣਗੇ, ਜਥੇਦਾਰ ਆਪਣੀ ਮਰਜ਼ੀ ਦੇ ਲਾ ਲੈਣਗੇ, ਜੇ ਗਿਆਨੀ ਰਘਬੀਰ ਸਿੰਘ ਵੀ ਤੇ ਹੋਰ ਆਪਣੀ ਮਰਜ਼ੀ ਦੇ ਲਾ ਲੈਣਗੇ, ਧਾਮੀ ਸਾਹਿਬ ਵੀ ਤਾਂ ਮਰਜ਼ੀ ਦੇ ਲਾਏ ਸੀ, ਗਿਆਨੀ ਹਰਪ੍ਰੀਤ ਸਿੰਘ ਤਾਂ ਆਪਣੀ ਇੱਛਾ ਨਾਲ ਲਾਏ ਸੀ, ਗਿਆਨੀ ਰਘਬੀਰ ਸਿੰਘ ਨੂੰ ਆਪਣੀ ਇੱਛਾ ਨਾਲ ਲਿਆਏ ਸੀ। ਜਨਾਬ, ਇੱਛਾ ਤਾਂ ਤੁਸੀਂ ਆਪਣੀ ਨਾਲ ਲਾਉਂਦੇ ਹੋ, ਪਰ ਕਈ ਵਾਰ ਸਿਧਾਂਤ ਨਾਲ ਜਿਹੜਾ ਬੰਦਾ ਖੜ੍ਹ ਜਾਂਦਾ, ਠੀਕ ਹੈ, ਧਾਮੀ ਸਾਹਿਬ ਮੂਹਰੇ ਕਈ ਸਵਾਲ ਰਹਿਣਗੇ ਕਿ ਦੇਰ ਨਾਲ ਕਿਉਂ ਜਾਂ ਇਸ ਸਮੇਂ ਕਿਉਂ, ਜੇਕਰ ਇਸ ਤਰ੍ਹਾਂ ਦਾ ਦਬਾਅ ਸੀਗਾ ਤਾਂ ਸਹੀ ਫੈਸਲੇ ਕਰ ਜਾਂਦੇ, ਤਾਂ ਗਿਆਨੀ ਹਰਪ੍ਰੀਤ ਸਿੰਘ ਵਾਲੀ ਰਿਪੋਰਟ ਨੂੰ ਕਬੂਲ ਨਾ ਕਰਦੇ, ਜਾਂ ਸੱਤ ਮੈਂਬਰੀ ਕਮੇਟੀ ਦੇ ਹਵਾਲੇ ਨਾਲ ਦਮ ਦਿਖਾਉਂਦੇ, ਭਰਤੀ ਆਪ ਸ਼ੁਰੂ ਕਰ ਲੈਂਦੇ, ਜਾਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਲਬ ਕਰਦੇ, ਜਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਕਹਿੰਦੇ ਕਿ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਬੁਲਾਓ ਜੀ, ਆਹ ਕਰੋ ਫੈਸਲਾ ਜੀ, ਆਹ ਚੱਕੋ ਸਾਡੀ ਰਿਪੋਰਟ, ਇਹਨਾਂ ਨੂੰ ਕਰੋ ਜੀ ਤਲਬ। ਸੋ ਇਹ ਸਾਰੇ ਸਵਾਲ ਹੋਰ ਵੱਡੇ ਹੋ ਗਏ ਨੇ। ਸੋ ਬੇਸ਼ੱਕ ਸਥਿਤੀਆਂ ਖੁੱਲ੍ਹ ਕੇ ਦਿਖਣ ਲੱਗੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਲਈ ਮੁਸ਼ਕਲ ਵੱਡੀ ਹੁੰਦੀ ਜਾ ਰਹੀ ਹੈ। ਇਹ ਮੁਸ਼ਕਲ ਦੂਜੀਆਂ ਪਾਰਟੀਆਂ ਨੂੰ ਸਹਾਈ ਹੋ ਸਕਦੀ ਹੈ। ਸਵਾਲ ਇਹ ਹੈ, ਖੇਤਰੀ ਪਾਰਟੀ ਦਾ ਲਗਾਤਾਰ ਕਮਜ਼ੋਰ ਹੋਣਾ ਦੂਜੀਆਂ ਰਾਸ਼ਟਰੀ ਪਾਰਟੀਆਂ ਦਾ ਮਜ਼ਬੂਤ ਹੋਣ ਦਾ ਰਾਹ ਖੋਲ੍ਹ ਸਕਦੀ ਹੈ, ਇਹ ਫਿਕਰ ਹੋਏਗਾ।